ਇਸ ਵੀਡੀਓ ਦੇ ਵਿੱਚ ਜਾਣੋ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਪੁਰਬ ਤੇ ਲਗਾਈਆਂ ਜਾਂਦੀਆਂ ਛਬੀਲਾਂ ਦਾ ਇਤਿਹਾਸ। ਛਬੀਲ ਦਾ ਅਰਥ ਹੈ ਪਾਣੀ ਜਾਂ ਮਿੱਠਾ ਪਾਣੀ ਦਾ ਪਿਆਉ ਲਾਉਣਾ। ਪਾਣੀ ਦੀ ਸੇਵਾ ਸਭ ਤੋਂ ਉੱਤਮ ਸੇਵਾ ਹੈ ਔਰ ਇਹ ਅਰਬੀ ਫਾਰਸੀ ਦਾ ਸ਼ਬਦ ਹੈ ਅਤੇ ਪੁਰਾਤਨ ਸਮੇਂ ਤੋਂ ਹੀ ਪ੍ਰਚਲਿਤ ਹੈ। ਗੁਰੂ ਨਾਨਕ ਦੇਵ ਜੀ ਨੇ ਵੀ ਦਿੱਲੀ ਦੀ ਸੰਗਤ ਲਈ ਪਾਣੀ ਦੀ ਛਬੀਲ ਲਗਾਈ ਸੀ, ਜਿੱਥੇ ਅੱਜ ਗੁਰਦੁਆਰਾ ਨਾਨਕ ਪਿਆਉ ਸੁਸ਼ੋਭਿਤ ਹੈ। ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਨੂੰ ਤਸੀਹੇ ਦੇ ਕੇ ਸ਼ਹੀਦ ਕੀਤਾ ਗਿਆ। ਲਾਹੌਰ ਕਿਲੇ ਦੇ ਲਾਗੇ ਚੰਦੂ ਦੀ ਹਵੇਲੀ ਵਿੱਚ 3 ਦਿਨ ਭੁੱਖੇ ਭਾਣੇ ਰੱਖ ਕੇ ਗੁਰੂ ਸਾਹਿਬ ਨੂੰ ਤੱਤੀ ਤਵੀ ਤੇ ਬਿਠਾਇਆ ਗਿਆ। ਗਰਮ ਰੇਤ ਸੀਸ ਤੇ ਪਾਈ ਗਈ। ਚੰਦੂ ਦੀ ਨੂੰਹ ਗੁਰੂ ਘਰ ਦੀ ਸ਼ਰਧਾਲੂ ਸੀ। ਉਸਨੇ ਰਾਤ ਦੇ ਹਨੇਰੇ ਵਿੱਚ ਗੁਰੂ ਸਾਹਿਬ ਲਈ ਮਿੱਠੇ ਠੰਡੇ ਜਲ ਦੀ ਛਬੀਲ ਤਿਆਰ ਕੀਤੀ ਅਤੇ ਬੜੇ ਹੌਸਲੇ ਨਾਲ ਗੁਰੂ ਸਾਹਿਬ ਦੀ ਸੇਵਾ ਲਈ ਹਾਜ਼ਰ ਕਰਦਿਆਂ ਆਪਣੇ ਸਹੁਰੇ ਚੰਦੂ ਦੀ ਕਰਤੂਤ ਦਾ ਗਿਲਾ ਕੀਤਾ। ਗੁਰੂ ਸਾਹਿਬ ਨੇ ਅਸੀਸ ਦਿੱਤੀ, ਕਿਹਾ ਕਿ ਚੰਦੂ ਦੇ ਘਰ ਦਾ ਕੁਝ ਨਹੀਂ ਪ੍ਰਵਾਨ ਹੋ ਸਕਦਾ, ਪਰ ਤੇਰੀ ਸੇਵਾ ਲਾਸਾਨੀ ਹੈ। ਵਾਹਿਗੁਰੂ ਦੇ ਭਾਣੇ 'ਚ ਤੱਤੀ ਤਵੀ ਵੀ ਸ਼ੀਤਲ ਅਤੇ ਠੰਡੀ ਹੋ ਜਾਂਦੀ ਹੈ। ਸੋ ਗੁਰੂ ਸਾਹਿਬ ਦੇ ਸ਼ਹੀਦੀ ਦਿਹਾੜੇ ਤੇ ਸੰਗਤਾਂ ਵੱਲੋਂ ਛਬੀਲਾਂ ਲਾ ਕੇ ਮਨੁੱਖਤਾ ਨੂੰ ਸਬਰ, ਸੰਤੋਖ, ਭਰੋਸੇ ਅਤੇ ਸ਼ਾਂਤੀ ਦਾ ਉਪਦੇਸ਼ ਦਿੱਤਾ ਜਾਣ ਲੱਗਾ। ਆਓ ਆਪਾਂ ਮਿੱਠੇ ਜਲ ਦੀ ਛਬੀਲ ਵੀ ਲਾਈਏ ਅਤੇ ਮਿੱਠੇ ਬਚਨਾਂ ਦੀ ਵੀ। ਇਸ ਵੀਡੀਓ ਦੇ ਵਿੱਚ ਜਾਣੋ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਪੁਰਬ ਤੇ ਲਗਾਈਆਂ ਜਾਂਦੀਆਂ ਛਬੀਲਾਂ ਦਾ ਇਤਿਹਾਸ। ਛਬੀਲ ਦਾ ਅਰਥ ਹੈ ਪਾਣੀ ਜਾਂ ਮਿੱਠਾ ਪਾਣੀ ਦਾ ਪਿਆਉ ਲਾਉਣਾ। ਪਾਣੀ ਦੀ ਸੇਵਾ ਸਭ ਤੋਂ ਉੱਤਮ ਸੇਵਾ ਹੈ ਔਰ ਇਹ ਅਰਬੀ ਫਾਰਸੀ ਦਾ ਸ਼ਬਦ ਹੈ ਅਤੇ ਪੁਰਾਤਨ ਸਮੇਂ ਤੋਂ ਹੀ ਪ੍ਰਚਲਿਤ ਹੈ। ਗੁਰੂ ਨਾਨਕ ਦੇਵ ਜੀ ਨੇ ਵੀ ਦਿੱਲੀ ਦੀ ਸੰਗਤ ਲਈ ਪਾਣੀ ਦੀ ਛਬੀਲ ਲਗਾਈ ਸੀ, ਜਿੱਥੇ ਅੱਜ ਗੁਰਦੁਆਰਾ ਨਾਨਕ ਪਿਆਉ ਸੁਸ਼ੋਭਿਤ ਹੈ। ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਨੂੰ ਤਸੀਹੇ ਦੇ ਕੇ ਸ਼ਹੀਦ ਕੀਤਾ ਗਿਆ। ਲਾਹੌਰ ਕਿਲੇ ਦੇ ਲਾਗੇ ਚੰਦੂ ਦੀ ਹਵੇਲੀ ਵਿੱਚ 3 ਦਿਨ ਭੁੱਖੇ ਭਾਣੇ ਰੱਖ ਕੇ ਗੁਰੂ ਸਾਹਿਬ ਨੂੰ ਤੱਤੀ ਤਵੀ ਤੇ ਬਿਠਾਇਆ ਗਿਆ। ਗਰਮ ਰੇਤ ਸੀਸ ਤੇ ਪਾਈ ਗਈ। ਚੰਦੂ ਦੀ ਨੂੰਹ ਗੁਰੂ ਘਰ ਦੀ ਸ਼ਰਧਾਲੂ ਸੀ। ਉਸਨੇ ਰਾਤ ਦੇ ਹਨੇਰੇ ਵਿੱਚ ਗੁਰੂ ਸਾਹਿਬ ਲਈ ਮਿੱਠੇ ਠੰਡੇ ਜਲ ਦੀ ਛਬੀਲ ਤਿਆਰ ਕੀਤੀ ਅਤੇ ਬੜੇ ਹੌਸਲੇ ਨਾਲ ਗੁਰੂ ਸਾਹਿਬ ਦੀ ਸੇਵਾ ਲਈ ਹਾਜ਼ਰ ਕਰਦਿਆਂ ਆਪਣੇ ਸਹੁਰੇ ਚੰਦੂ ਦੀ ਕਰਤੂਤ ਦਾ ਗਿਲਾ ਕੀਤਾ। ਗੁਰੂ ਸਾਹਿਬ ਨੇ ਅਸੀਸ ਦਿੱਤੀ, ਕਿਹਾ ਕਿ ਚੰਦੂ ਦੇ ਘਰ ਦਾ ਕੁਝ ਨਹੀਂ ਪ੍ਰਵਾਨ ਹੋ ਸਕਦਾ, ਪਰ ਤੇਰੀ ਸੇਵਾ ਲਾਸਾਨੀ ਹੈ। ਵਾਹਿਗੁਰੂ ਦੇ ਭਾਣੇ 'ਚ ਤੱਤੀ ਤਵੀ ਵੀ ਸ਼ੀਤਲ ਅਤੇ ਠੰਡੀ ਹੋ ਜਾਂਦੀ ਹੈ। ਸੋ ਗੁਰੂ ਸਾਹਿਬ ਦੇ ਸ਼ਹੀਦੀ ਦਿਹਾੜੇ ਤੇ ਸੰਗਤਾਂ ਵੱਲੋਂ ਛਬੀਲਾਂ ਲਾ ਕੇ ਮਨੁੱਖਤਾ ਨੂੰ ਸਬਰ, ਸੰਤੋਖ, ਭਰੋਸੇ ਅਤੇ ਸ਼ਾਂਤੀ ਦਾ ਉਪਦੇਸ਼ ਦਿੱਤਾ ਜਾਣ ਲੱਗਾ। ਆਓ ਆਪਾਂ ਮਿੱਠੇ ਜਲ ਦੀ ਛਬੀਲ ਵੀ ਲਾਈਏ ਅਤੇ ਮਿੱਠੇ ਬਚਨਾਂ ਦੀ ਵੀ। ਇਸ ਵੀਡੀਓ ਦੇ ਵਿੱਚ ਜਾਣੋ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਪੁਰਬ ਤੇ ਲਗਾਈਆਂ ਜਾਂਦੀਆਂ ਛਬੀਲਾਂ ਦਾ ਇਤਿਹਾਸ। ਛਬੀਲ ਦਾ ਅਰਥ ਹੈ ਪਾਣੀ ਜਾਂ ਮਿੱਠਾ ਪਾਣੀ ਦਾ ਪਿਆਉ ਲਾਉਣਾ। ਪਾਣੀ ਦੀ ਸੇਵਾ ਸਭ ਤੋਂ ਉੱਤਮ ਸੇਵਾ ਹੈ ਔਰ ਇਹ ਅਰਬੀ ਫਾਰਸੀ ਦਾ ਸ਼ਬਦ ਹੈ ਅਤੇ ਪੁਰਾਤਨ ਸਮੇਂ ਤੋਂ ਹੀ ਪ੍ਰਚਲਿਤ ਹੈ। ਗੁਰੂ ਨਾਨਕ ਦੇਵ ਜੀ ਨੇ ਵੀ ਦਿੱਲੀ ਦੀ ਸੰਗਤ ਲਈ ਪਾਣੀ ਦੀ ਛਬੀਲ ਲਗਾਈ ਸੀ, ਜਿੱਥੇ ਅੱਜ ਗੁਰਦੁਆਰਾ ਨਾਨਕ ਪਿਆਉ ਸੁਸ਼ੋਭਿਤ ਹੈ।
ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਨੂੰ ਤਸੀਹੇ ਦੇ ਕੇ ਸ਼ਹੀਦ ਕੀਤਾ ਗਿਆ। ਲਾਹੌਰ ਕਿਲੇ ਦੇ ਲਾਗੇ ਚੰਦੂ ਦੀ ਹਵੇਲੀ ਵਿੱਚ 3 ਦਿਨ ਭੁੱਖੇ ਭਾਣੇ ਰੱਖ ਕੇ ਗੁਰੂ ਸਾਹਿਬ ਨੂੰ ਤੱਤੀ ਤਵੀ ਤੇ ਬਿਠਾਇਆ ਗਿਆ। ਗਰਮ ਰੇਤ ਸੀਸ ਤੇ ਪਾਈ ਗਈ। ਚੰਦੂ ਦੀ ਨੂੰਹ ਗੁਰੂ ਘਰ ਦੀ ਸ਼ਰਧਾਲੂ ਸੀ। ਉਸਨੇ ਰਾਤ ਦੇ ਹਨੇਰੇ ਵਿੱਚ ਗੁਰੂ ਸਾਹਿਬ ਲਈ ਮਿੱਠੇ ਠੰਡੇ ਜਲ ਦੀ ਛਬੀਲ ਤਿਆਰ ਕੀਤੀ ਅਤੇ ਬੜੇ ਹੌਸਲੇ ਨਾਲ ਗੁਰੂ ਸਾਹਿਬ ਦੀ ਸੇਵਾ ਲਈ ਹਾਜ਼ਰ ਕਰਦਿਆਂ ਆਪਣੇ ਸਹੁਰੇ ਚੰਦੂ ਦੀ ਕਰਤੂਤ ਦਾ ਗਿਲਾ ਕੀਤਾ। ਗੁਰੂ ਸਾਹਿਬ ਨੇ ਅਸੀਸ ਦਿੱਤੀ, ਕਿਹਾ ਕਿ ਚੰਦੂ ਦੇ ਘਰ ਦਾ ਕੁਝ ਨਹੀਂ ਪ੍ਰਵਾਨ ਹੋ ਸਕਦਾ, ਪਰ ਤੇਰੀ ਸੇਵਾ ਲਾਸਾਨੀ ਹੈ। ਵਾਹਿਗੁਰੂ ਦੇ ਭਾਣੇ 'ਚ ਤੱਤੀ ਤਵੀ ਵੀ ਸ਼ੀਤਲ ਅਤੇ ਠੰਡੀ ਹੋ ਜਾਂਦੀ ਹੈ। ਸੋ ਗੁਰੂ ਸਾਹਿਬ ਦੇ ਸ਼ਹੀਦੀ ਦਿਹਾੜੇ ਤੇ ਸੰਗਤਾਂ ਵੱਲੋਂ ਛਬੀਲਾਂ ਲਾ ਕੇ ਮਨੁੱਖਤਾ ਨੂੰ ਸਬਰ, ਸੰਤੋਖ, ਭਰੋਸੇ ਅਤੇ ਸ਼ਾਂਤੀ ਦਾ ਉਪਦੇਸ਼ ਦਿੱਤਾ ਜਾਣ ਲੱਗਾ। ਆਓ ਆਪਾਂ ਮਿੱਠੇ ਜਲ ਦੀ ਛਬੀਲ ਵੀ ਲਾਈਏ ਅਤੇ ਮਿੱਠੇ ਬਚਨਾਂ ਦੀ ਵੀ।